ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ 4.4। ਹੇਠਾਂ ਦਿੱਤੀਆਂ ਭਿੰਨਾਂ ਦਾ ਨਿਊਨਤਮ ਰੂਪ ਲਿਖੋ। ਭਿੰਨਾਂ ਦਾ ਨਿਊਨਤਮ ਰੂਪ ਲਿਖਣ ਲਈ ਭਿੰਨ ਦੇ ਅੰਸ਼ ਅਤੇ ਹਰ ਦਾ ਮਹੱਤਮ ਸਮਾਵਰਤਕ ਪਤਾ ਕਰਕੇ ਅੰਸ਼ ਅਤੇ ਹਰ ਨੂੰ ਪ੍ਰਾਪਤ ਮਹੱਤਮ ਸਮਾਵਰਤਕ ਨਾਲ ਭਾਗ ਕੀਤਾ ਜਾਂਦਾ ਹੈ। ਪਹਿਲਾ ਸਵਾਲ 4/8। ਅੰਸ਼ 4 ਅਤੇ ਹਰ 8 ਦਾ ਮਹੱਤਮ ਸਮਾਵਰਤਕ 4 ਹੈ। ਆਓ ਅੰਸ਼ 4 ਅਤੇ ਹਰ 8 ਨੂੰ 4 ਨਾਲ ਭਾਗ ਕਰੀਏ। ਇਸ ਤਰ੍ਹਾਂ ਅੰਸ਼ 1 ਅਤੇ ਹਰ 2 ਪ੍ਰਾਪਤ ਹੁੰਦਾ ਹੈ। ਇਸ ਲਈ ਭਿੰਨ 4/8 ਦਾ ਨਿਊਨਤਮ ਰੂਪ 1/2 ਹੈ। ਭਿੰਨ 12/18 ਵਿੱਚ ਅੰਸ਼ 12 ਅਤੇ ਹਰ 18 ਦਾ ਮਹੱਤਵ ਸਮਾਵਰਤਕ 6 ਹੈ। ਅੰਸ਼ ਅਤੇ ਹਰ ਨੂੰ 6 ਨਾਲ ਭਾਗ ਕਰਦੇ ਹਾਂ ਤਾਂ ਭਿੰਨ 12/18 ਦਾ ਨਿਊਨਤਮ ਰੂਪ 2/3 ਮਿਲਦਾ ਹੈ। ਭਿੰਨ 15/20 ਵਿੱਚ ਅੰਸ਼ 15 ਅਤੇ ਹਰ 20 ਦਾ ਮਹੱਤਵ ਸਮਾਵਰਤਕ 5 ਹੈ। ਅੰਸ਼ ਅਤੇ ਹਰ ਨੂੰ 5 ਨਾਲ ਭਾਗ ਕਰਨ ਤੇ ਭਿੰਨ 15/20 ਦਾ ਨਿਊਨਤਮ ਰੂਪ 3/4 ਪ੍ਰਾਪਤ ਹੁੰਦਾ ਹੈ। ਭਿੰਨ 35/45 ਵਿੱਚ ਅੰਸ਼ 35 ਅਤੇ ਹਰ 45 ਦਾ ਮਹੱਤਵ ਸਮਾਵਰਤਕ 5 ਹੈ। ਦਿੱਤੀ ਭਿੰਨ 35/45 ਵਿੱਚ ਅੰਸ਼ ਅਤੇ ਹਰ ਨੂੰ 5 ਨਾਲ ਭਾਗ ਕਰਨ ਤੇ ਇਸ ਦਾ ਨਿਊਨਤਮ ਰੂਪ 7/9 ਪ੍ਰਾਪਤ ਹੁੰਦਾ ਹੈ। ਭਿੰਨ 24/36 ਵਿੱਚ ਅੰਸ਼ 24 ਅਤੇ ਹਰ 36 ਦਾ ਮਹੱਤਵ ਸਮਾਵਰਤਕ 12 ਹੈ ਅਤੇ ਭਿੰਨ 24/36 ਵਿੱਚ ਅੰਸ਼ ਅਤੇ ਹਰ ਨੂੰ 12 ਨਾਲ ਭਾਗ ਕਰਨ ਤੇ ਇਸ ਦਾ ਨਿਊਨਤਮ ਰੂਪ 2/3 ਪ੍ਰਾਪਤ ਹੁੰਦਾ ਹੈ। ਭਿੰਨ 8/12 ਵਿੱਚ ਅੰਸ਼ 8 ਅਤੇ ਹਰ 12 ਦਾ ਮਹੱਤਵ ਸਮਾਵਰਤਕ 4 ਹੈ। ਭਿੰਨ 8/12 ਵਿੱਚ ਅੰਸ਼ ਅਤੇ ਹਰ ਨੂੰ 4 ਨਾਲ ਭਾਗ ਕਰਨ ਤੇ ਇਸ ਦਾ ਨਿਊਨਤਮ ਰੂਪ 2/3 ਪ੍ਰਾਪਤ ਹੁੰਦਾ ਹੈ। ਭਿੰਨ 18/21 ਵਿੱਚ ਅੰਸ਼ 18 ਅਤੇ ਹਰ 21 ਦਾ ਮਹੱਤਵ ਸਮਾਵਰਤਕ 3 ਹੈ। 18/21 ਦਾ ਨਿਊਨਤਮ ਰੂਪ ਪਤਾ ਕਰਨ ਲਈ ਅੰਸ਼ 18 ਅਤੇ ਹਰ 21 ਨੂੰ 3 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਭਿੰਨ 18/21 ਦਾ ਨਿਊਨਤਮ ਰੂਪ 6/7 ਹੈ। ਅੰਸ਼ 25 ਅਤੇ ਹਰ 45 ਦਾ ਮਹੱਤਵ ਸਮਾਵਰਤਕ 5 ਹੈ ਅਤੇ ਅੰਸ਼ 25 ਅਤੇ ਹਰ 45 ਨੂੰ 5 ਨਾਲ ਭਾਗ ਕਰਨ ਤੇ ਭਿੰਨ 25/45 ਦਾ ਨਿਊਨਤਮ ਰੂਪ 5/9 ਪ੍ਰਾਪਤ ਹੁੰਦਾ ਹੈ। ਭਿੰਨ 6/12 ਵਿੱਚ ਅੰਸ਼ 6 ਅਤੇ ਹਰ 12 ਦਾ ਮਹੱਤਵ ਸਮਾਵਰਤਕ 6 ਹੈ। ਅੰਸ਼ 6 ਅਤੇ ਹਰ 12 ਨੂੰ 6 ਨਾਲ ਭਾਗ ਕਰਨ ਤੇ ਭਿੰਨ 6/12 ਦਾ ਨਿਊਨਤਮ ਰੂਪ 1/2 ਪ੍ਰਾਪਤ ਹੁੰਦਾ ਹੈ। ਭਿੰਨ 9/27 ਵਿੱਚ ਅੰਸ਼ 9 ਅਤੇ ਹਰ 27 ਦਾ ਮਹੱਤਵ ਸਮਾਵਰਤਕ 9 ਹੈ। ਅੰਸ਼ 9 ਅਤੇ ਹਰ 27 ਨੂੰ 9 ਨਾਲ ਭਾਗ ਕਰਨ ਤੇ ਭਿੰਨ 9/27 ਦਾ ਨਿਊਨਤਮ ਰੂਪ 1/3 ਪ੍ਰਾਪਤ ਹੁੰਦਾ ਹੈ।